ਅੱਜ ਆਪਾਂ ਪਹੁੰਚੇ ਹਾਂ ਗੁਰੂਸਰ ਪ੍ਰਕਾਸ਼ਨ, ਦਮਦਮਾ ਸਾਹਿਬ, ਤਲਵੰਡੀ ਸਾਬੋ, ਸਕਦੇ ਹੋ। ਤੇ ਇਹਦੇ 'ਚ ਨਾ ਮੈਨੂੰ ਇੱਕ ਕਿਤਾਬ ਦਿਸੀ ਇੱਥੇ, ਪਾਕਿਸਤਾਨ ਦੇ ਸਫ਼ਰ, ਜਿਹੜੀ ਕਿ ਲਿਖੀ ਹੈਗੀ ਆ ਅਕਾਲੀ ਚੱਕਰ ਕੌਰ ਸਿੰਘ ਜੀ, ਉਹਨਾਂ ਦੀ ਡਾਇਰੀ ਹੈ ਇਹ। ਜਦੋਂ ਵੰਡ ਵੇਲੇ 1947 'ਚ ਪਾਕਿਸਤਾਨ ਤੇ ਭਾਰਤ ਦੀ ਵੰਡ ਵੇਲੇ ਜਿਹੜੀਆਂ ਸਿੱਖ ਬੀਬੀਆਂ ਉੱਧਰ ਰਹਿ ਗਈਆਂ ਸੀ ਜਾਂ ਮੁਸਲਮਾਨ ਬੀਬੀਆਂ ਇੱਧਰ ਰਹਿ ਗਈਆਂ ਸੀ, ਉਹਨਾਂ ਨੂੰ ਉਹ ਛੱਡ ਕੇ ਆਏ ਸੀ ਤੇ ਉਹਨਾਂ ਦਾ ਇਹ ਸਫ਼ਰ ਹੈ, ਉਹਨਾਂ ਦੀ ਡਾਇਰੀ ਦੇ ਪੰਨੇ ਹੈ ਜਿਹੜੀ ਬਾਅਦ ਚ ਮਿਲੀ ਸੀ ਤੇ ਬਾਅਦ 'ਚ ਛਾਪੀ ਗਈ ਹੈ। ਸੋ ਇਹ ਵੀ ਇੱਕ ਤਰ੍ਹਾਂ ਦਾ ਸਫ਼ਰ ਹੈ ਜਿਹੜਾ ਤੁਸੀਂ ਪੜ੍ਹ ਸਕਦੇ ਹੋ, ਜਿਹੜਾ ਸਾਨੂੰ 47 ਦੀ ਉਸ ਦਰਦ ਭਰੀ ਯਾਦ ਦਿਵਾਉਂਦਾ ਹੈ ਵੀ ਕਿਵੇਂ ਭਾਈ ਸਿੱਖ ਬੀਬੀਆਂ ਨੂੰ ਇੱਧਰੋਂ ਦੀ ਉੱਧਰ ਲਿਜਾਇਆ ਗਿਆ ਤੇ ਮੁਸਲਮਾਨ ਬੀਬੀਆਂ ਨੂੰ ਅਕਾਲੀ ਚੱਕਰ ਕੌਰ ਸਿੰਘ ਜੀ ਨੇ ਆਪਦੇ ਜਿਹੜੇ ਹੈਗੇ ਬਹਾਦਰੀ ਨਾਲ ਭੇਜਿਆ ਘਰੋਂ ਘਰੀ। ਸੋ ਹੋਰ ਕਿਤਾਬਾਂ ਬਹੁਤ ਹੈ, ਤੁਸੀਂ ਕਿਤਾਬਾਂ ਮੰਗਵਾ ਵੀ ਸਕਦੇ ਹੋ। ਇੱਕ ਚੀਜ਼ ਮੈਂ ਹੋਰ ਤੁਹਾਨੂੰ ਖਾਸ ਦਿਖਾ ਦਿਆਂ, ਇਹ ਡਾਇਰੀਆਂ ਜਿਹੜੀਆਂ ਡਾਈਕਲ ਪੇਪਰ ਦੀਆਂ ਬਣੀਆਂ ਹੋਈਆਂ ਤੇ ਇਹ ਕੈਲੀਗ੍ਰਾਫੀ ਕਰਨ ਨੂੰ ਜਾਂ ਆਪਦੀ ਡਾਇਰੀ ਲਿਖਣ ਨੂੰ, ਸੋ ਜੇ ਬਾਈ ਨੇ ਕੰਮ ਕੀਤਾ ਹੈ, ਤਾਂ ਇਹੋ ਜਿਹੇ ਕੰਮ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਆਪਾਂ ਨੂੰ, ਕਿਉਂਕਿ ਕਿਤਾਬਾਂ ਪੜ੍ਹਨਾ, ਪੜ੍ਹਾਉਣਾ ਤੇ ਸੋਹਣੀ ਲਿਖਤ ਲਿਖਣਾ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।